ਹੈਲੋ ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਨਵੇਂ ਵਲੌਗ ਦੇ ਵਿੱਚ। ਤੇ ਹਿਆਨ ਉੱਤਰ ਥੱਲੇ, ਐਦਾਂ ਨਹੀਂ ਚੜੀਦਾ ਪੁੱਤ। ਮੰਮਾ ਖਾਣ ਨੂੰ ਦਊਗੀ ਨਾ ਕੌਲੀ ਚ ਪਾ ਕੇ, ਇਦਾਂ ਥੋੜਾ ਖਾਈਦਾ। ਇੱਥੋਂ ਉਤਰੀਏ, ਅੱਗੇ ਤੋਂ ਇੱਥੇ ਨਹੀਂ ਚੜਨਾ, ਸੁਣਿਆ? ਹਾਏ ਕਰਦੇ, ਹਾਏ ਹਾਏ ਕਰ। ਕੀ ਬਸ ਕਿ ਕਿੱਦਾਂ ਸਾਰੇ? ਇੱਥੇ ਨਹੀਂ ਬਈਦਾ ਹੁੰਦਾ, ਸੁਣਿਆ? ਹਾਂ, ਵਾਓ, ਨਾਈਸ ਹੈ ਨਾ? ਸੋਹਣੇ ਆ ਨਾ? ਹਾਂ ਨਾ, ਸੋਹਣੇ ਆ, ਵਾਓ। ਚਲ ਆ ਜਾ ਮੇਰਾ ਪੁੱਤ, ਆਪਾਂ ਇੱਥੋਂ ਉਤਰੀਏ, ਇੱਥੇ ਨਹੀਂ ਚੜੀਦਾ ਗੁੱਗੂ, ਹਾਈ ਹੋ ਜਾਂਦੀ ਆ। ਆਪਾਂ ਪਕੌੜੇ ਬਣਾ ਲਈਏ ਫਿਰ ਆਪਣੇ ਪਨੀਰ ਵਾਲੇ। ਯੈਸ, ਹੈ ਨਾ? ਇੰਨਾ ਬਿਜ਼ੀ ਟੀਵੀ ਚ। ਹਿਆਨ ਨੂੰ ਮੰਮਾ ਪਕੌੜੇ ਬਣਾ ਕੇ ਦਊਗੀ।
ਹਾਈ।
ਤੇ ਅੱਜ ਆਪਾਂ ਗਾਇਸ ਵੀਡੀਓ ਦੇ ਵਿੱਚ ਬਣਾਵਾਂਗੇ ਪਨੀਰ ਪਕੌੜੇ। ਖਾਨ ਖਾਂਦਾ ਪਿਆ ਸੀਰਨੀ। ਸਵਾਦ ਆ? ਸਾਰਿਆਂ ਨੂੰ ਦੇ ਦੇ, ਸਾਰਿਆਂ ਨੂੰ ਵਿੱਚ ਦੀ ਦੇ ਲੋ, ਕਿ ਖਾ ਲੋ। ਚਲੋ ਆਪਾਂ ਬਣਾਈਏ ਫਿਰ। ਆਪਾਂ ਪਨੀਰ ਦੀ ਕਟਿੰਗ ਕਰਨ ਲੱਗੇ ਆ। ਇਹਦੇ ਛੋਟੇ ਛੋਟੇ ਪੀਸ ਕਰ ਲੈਣੇ ਆ, ਛੋਟੇ ਨਹੀਂ, ਮਤਲਬ ਕਿ ਮੀਡੀਅਮ ਸਾਈਜ਼ ਹੋਵੇ ਇਹਦਾ। ਆਪਾਂ ਡੂੰਘੇ ਦੇ ਵਿੱਚ ਪਨੀਰ ਦੇ ਟੁਕੜੇ ਸਾਰੇ ਪਾ ਲਈਏ। ਇਹਦੇ ਉੱਪਰ ਹੁਣ ਆਪਾਂ ਮਸਾਲੇ ਲਗਾ ਲੈਂਦੇ ਆ। ਪਨੀਰ ਦੇ ਟੁਕੜਿਆਂ ਦੇ ਉੱਪਰ ਆਪਾਂ ਜਿਹੜਾ ਮਸਾਲਾ ਉਹ ਪਾਵਾਂਗੇ। ਚਾਟ ਮਸਾਲਾ 1 ਚਮਚਾ, 1 ਚਮਚਾ ਗਰਮ ਮਸਾਲਾ, 1 ਚਮਚਾ ਆਪਾਂ ਇੱਥੇ ਹਰੀ ਮਿਰਚ ਦਾ ਲਵਾਂਗੇ। ਮਸਾਲੇ ਉਹ ਸਾਰੇ ਪਾ ਲਏ ਹੋਏ ਆ। ਜੇ ਤੁਹਾਡੇ ਕੋਲ ਲਾਲ ਮਿਰਚ ਹੈਗੀ ਪੀਸੀ ਹੋਈ, ਉਹ ਵੀ ਵਿੱਚ ਐਡ ਕਰ ਸਕਦੇ ਆ। ਤੇ ਆਪਾਂ ਹੁਣ ਇਹਨਾਂ ਨੂੰ ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਵਿੱਚ। ਤੇ ਆਪਾਂ ਇਹਨੂੰ ਹੁਣ 10 ਤੋਂ 15 ਮਿੰਟ ਤੱਕ ਇਦਾਂ ਹੀ ਰੱਖ ਦਾਂਗੇ। ਓਨਾ ਟਾਈਮ ਆਪਾਂ ਜਿਹੜਾ ਵੇਸਣ ਦਾ ਘੋਲ ਤਿਆਰ ਕਰ ਲਈਏ। ਮਸਾਲੇ ਲਗਾਉਣ ਦਾ ਮਤਲਬ ਇਹ ਆ ਕਿ ਆਪਣੇ ਜਿਹੜੇ ਆ ਪਨੀਰ ਦੇ ਵਿੱਚੋਂ ਪੀਸ ਆ, ਜਦੋਂ ਆਪਾਂ ਖਾਵਾਂਗੇ ਤਾਂ ਆਪਾਂ ਨੂੰ ਫੋਕੇ ਨਾ ਲੱਗਣ, ਤਾਂ ਕਰਕੇ ਆਪਾਂ ਜਿਹੜੇ ਆ ਮਸਾਲੇ ਐਡ ਕਰਤੇ। ਇਹਦੇ ਵਿੱਚ ਆਪਾਂ ਲੂਣ ਨਹੀਂ ਪਾਇਆ ਕਿਉਂਕਿ ਆਪਾਂ ਚਾਟ ਮਸਾਲਾ ਪਾ ਲਿਆ ਸੀਗਾ। ਚਾਟ ਮਸਾਲੇ ਵਿੱਚ ਵੀ ਲੂਣ ਹੁੰਦਾ ਆ। ਇੱਕ ਕੌਲੀ ਲਵਾਂਗੇ ਆਪਾਂ ਵੇਸਣ ਦੀ। ਇਹ ਕੌਲੀ ਛੋਟੀ ਲਈ ਆਪਾਂ। ਇੱਕ ਚਮਚਾ ਪਾਵਾਂਗੇ ਲੂਣ ਦਾ, 1 ਚਮਚਾ ਹਰੀ ਮਿਰਚ ਦਾ ਤੇ ਪੀਸੀ ਹੋਈ ਲਾਲ ਮਿਰਚ ਵੀ ਕਰਾਂਗੇ ਐਡ, ਚਮਚਾ ਹਲਦੀ ਦਾ। ਲੂਣ ਘੱਟ ਲੱਗਾ ਸੀ, ਇਸ ਕਰਕੇ ਮੈਂ ਅੱਧਾ ਚਮਚਾ ਹੋਰ ਲੂਣ ਦਾ ਐਡ ਕੀਤਾ ਆ। ਹੁਣ ਚੰਗੀ ਤਰ੍ਹਾਂ ਬਸ ਘੋਲ ਲੈਣਾ ਆ। ਇਹ ਘੋਲ ਆਪਣਾ ਨਾ ਤਾਂ ਜ਼ਿਆਦਾ ਸੰਘਣਾ ਹੋਣਾ ਚਾਹੀਦਾ ਹੈ ਤੇ ਨਾ ਹੀ ਜ਼ਿਆਦਾ ਆਪਣਾ ਪਤਲਾ ਹੋਣਾ ਚਾਹੀਦਾ ਹੈ।
ਤੇ ਬੇਸਣ ਦਾ ਘੋਲ ਆਪਾਂ ਤਿਆਰ ਕਰ ਲਿਆ ਹੋਇਆ ਆ ਤੇ ਇਹਨੂੰ ਆਪਾਂ ਹੁਣ 10 ਮਿੰਟ ਤੱਕ ਢੱਕ ਕੇ ਰੱਖ ਲਾਂਗੇ। ਇਹ ਵੇਸਣ ਦੇ ਵਿੱਚ ਆਪਾਂ 2 ਚਮਚੇ ਤੇਲ ਦੇ ਪਾਉਣੇ ਆ। ਤੇਲ ਜਿਹੜਾ ਆਪਣਾ ਪੂਰਾ ਗਰਮ ਕੀਤਾ ਹੋਣਾ ਚਾਹੀਦਾ ਆ। ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਹਿਲਾ ਲਾਂਗੇ ਸਾਰੇ ਘੋਲ ਨੂੰ। ਆਪਣਾ ਗਰਮ ਹੋ ਗਿਆ ਆ। ਪਨੀਰ ਦਾ ਇੱਕ ਪੀਸ ਲਵਾਂਗੇ, ਇਹਨੂੰ ਚੰਗੀ ਤਰ੍ਹਾਂ ਸਾਰੇ ਨੂੰ ਇਦਾਂ ਵਿੱਚ ਲਬੇੜ ਲਾਂਗੇ। ਲਬੇੜਨ ਤੋਂ ਬਾਅਦ ਆਪਾਂ ਤਲਣਾ ਸ਼ੁਰੂ ਕਰ ਦਈਏ। ਬਸ ਪਨੀਰ ਦੇ ਪੀਸ ਸਾਰੇ ਇਦਾਂ ਕਰਕੇ ਪਾ ਲੈਣੇ ਆ ਵਿੱਚ। ਕਿੱਦਾਂ ਦੇ ਹੋ ਗਏ ਆ? ਥੋੜ੍ਹੇ ਜਿਹੇ ਹੋਰ ਹਜੇ ਕਰ ਲਈਏ ਆਪਾਂ। ਗੈਸ ਥੋੜ੍ਹਾ ਜਿਹਾ ਤੇਜ਼ ਕਰਨਾ ਪੈਣਾ, ਜ਼ਿਆਦਾ ਸਲੋ ਹੈ। ਹੁਣ ਆਪਾਂ ਸਾਈਡ ਚੇਂਜ ਕਰਕੇ ਦੇਖਦੇ ਹਾਂ ਕਿੱਦਾਂ ਦੇ ਹੋਏ ਆ। ਹਾਂਜੀ, ਇਹ ਆਪਣੇ ਬਰਾਊਨ ਹੋ ਗਏ ਨੇ। ਸਾਰਿਆਂ ਦੀ ਸਾਈਡ ਜਿਹੜੀ ਆਪਾਂ ਹੁਣ ਚੇਂਜ ਕਰ ਲੈਣੀ ਆ। ਮੇਰੇ ਥੋੜ੍ਹੇ ਜਿਹੇ ਪਨੀਰ ਦੇ ਪੀਸ ਜਿਹੜੇ ਆ ਛੋਟੇ ਜ਼ਿਆਦੇ ਬਣੇ ਨੇ, ਕਿਉਂਕਿ ਕੱਟਣ ਦੇ ਵਿੱਚ ਹੋ ਗਿਆ, ਪਰ ਥੋੜ੍ਹੇ ਜਿਹੇ ਤੁਸੀਂ ਵੱਡੇ ਕੱਟੇ। ਹੁਣ ਆਪਾਂ ਕੱਢ ਲਈਏ, ਆਪਣੇ ਜਿਹੜੇ ਆ ਬਣ ਕੇ ਤਿਆਰ ਹੋ ਗਏ ਨੇ ਪਨੀਰ ਦੇ ਪਕੌੜੇ। ਪਹਿਲਾ ਪੂਰਾ ਆਪਾਂ ਜਿਹੜਾ ਕੱਢ ਲਿਆ ਹੋਇਆ ਆ ਤੇ ਹੁਣ ਆਪਾਂ ਜਿਹੜਾ ਦੂਸਰਾ ਪੂਰਾ ਉਹ ਵੀ ਪਾਈਏ ਵਿੱਚ। ਬਸ ਇਹ ਵੀ ਸੇਮ ਇਦਾਂ ਲਬੇੜ ਲਬੇੜ ਕੇ। ਗੈਸ ਆਪਾਂ ਕਰ ਦਈਏ ਬੰਦ, ਕਿਉਂਕਿ ਬਹੁਤ ਤੇਜ਼ ਹੋ ਗਿਆ ਕੰਮ। ਇਦਾਂ ਸਾਰੇ ਲਬੇੜ ਕੇ ਨਾ ਇਹਦੇ 'ਚ ਇਕੱਠੇ ਹੀ ਪਾ ਲੈਂਦੇ ਆ। ਤੇ ਹੁਣ ਆਪਾਂ ਤੇਲ ਦੇ ਵਿੱਚ ਸਾਰੇ ਪਕੌੜੇ ਜਿਹੜੇ ਆਪਾਂ ਪਾ ਦਈਏ। ਸਾਈਡ ਚੇਂਜ ਕਰਨੀ ਪੈਣੀ ਆ, ਕਿਉਂਕਿ ਗੈਸ ਤੇਜ਼ ਹੈ ਆਪਣਾ ਬਹੁਤ ਜ਼ਿਆਦਾ। ਆ ਦੇਖੋ ਤਾਂ ਆਪਣਾ ਜਿਹੜਾ ਕਲਰ ਉਹ ਬਰਾਊਨ ਆ ਵੀ ਗਿਆ ਆ। ਹਾਂਜੀ, ਹੁਣ ਆਪਾਂ ਇਹਨਾਂ ਨੂੰ ਕੱਢ ਲੈਂਦੇ ਆ। ਪੌਣੀ ਵਿੱਚੋਂ ਤੇਲ ਚੰਗੀ ਤਰ੍ਹਾਂ ਕੱਢ ਲੈਣਾ ਆ ਤੇ ਇਹਨਾਂ ਨੂੰ ਆਪਾਂ ਇੱਕ ਵਾਰੀ ਹੋਰ ਸਾਰਿਆਂ ਨੂੰ ਚੰਗੀ ਤਰ੍ਹਾਂ ਤਲ ਲਾਂਗੇ, ਤਾਂ ਜਿਹੜੇ ਆਪਣੇ ਪਕੌੜੇ ਆ ਬਹੁਤ ਕ੍ਰਿਸਪੀ ਹੋ ਜਾਣਗੇ। ਫਿਰ ਆਪਾਂ ਤੇਲ ਪੂਰਾ ਗਰਮ ਕਰ ਲੈਣਾ ਆ ਤੇ ਇੱਕੋ ਵਾਰੀ ਆਪਾਂ ਜਿਹੜਾ ਸਾਰਾ ਪੂਰਾ ਇਹਨਾਂ ਪਕੌੜਿਆਂ ਦਾ ਉਹ ਆਪਾਂ ਕੱਢ ਲੈਣਾ ਆ। ਆਪਣੇ ਪਕੌੜੇ ਥੋੜੇ ਹੋਣ ਦਾ ਕਰਕੇ ਇੱਕੋ ਵਾਰੀ ਨਿਕਲ ਜਾਣੇ ਆ। ਜੇਕਰ ਤੁਹਾਡੇ ਕੋਲ ਜ਼ਿਆਦਾ ਪਕੌੜੇ ਤੁਸੀਂ ਕੱਢੇ ਨੇ, ਫਿਰ ਤੁਹਾਨੂੰ 2 ਤੋਂ 3 ਵਾਰੀਆਂ ਵੀ ਲਾਉਣੀਆਂ ਪੈ ਸਕਦੀਆਂ ਨੇ। ਤੇਲ ਜਿਹੜਾ ਆ ਬਿਲਕੁਲ ਗਰਮ ਹੋ ਗਿਆ ਆ ਤੇ ਆਪਾਂ ਜਿਹੜੇ ਸਾਰੇ ਪਕੌੜੇ ਨੇ ਉਹ ਆਪਾਂ ਇਦਾਂ ਇਹਦੇ ਵਿੱਚ ਪਾ ਦੇਣੇ ਨੇ।
ਸਾਰੇ ਨੇ ਕੱਢ ਲਈਏ। ਦੇਖੋ, ਪਕੌੜੇ ਸਾਰੇ ਤਿਆਰ ਕਰ ਲਏ ਨੇ। ਪਕੌੜਿਆਂ ਦੀ ਪਲੇਟ ਆਪਣੀ ਜਿਹੜੀ ਆ ਬਿਲਕੁਲ ਰੈਡੀ ਹੋ ਗਈ ਇੱਥੇ। ਵਧੀਆ, ਜੇ ਤੁਹਾਡੇ ਕੋਲ ਹਰੀ ਚਟਨੀ ਹੈਗੀ ਆ, ਫਿਰ ਤਾਂ ਉਸ ਤੋਂ ਵੀ ਵਧੀਆ ਆ। ਟੇਸਟ ਕਰਕੇ ਦਿਖਾਵਾਂਗੀ ਤੁਹਾਨੂੰ ਸਵੇਰ ਨੂੰ। ਆਏ।
ਚਾਪੇ ਕਰ। ਚੱਲ।
ਕੀ ਕਰਦਾ ਕੀ ਆ?
ਦੇਖੀ ਜਾਈਂ। ਚੱਲ, ਆ ਦੇਖੀ ਹੁਣ। ਏਦਾਂ ਨਹੀਂ, ਅੱਗੇ, ਅੱਗੇ, ਚੱਲ ਕਰ, ਖਾ।
ਕਹਿੰਦਾ ਨੋ।
ਆ ਲੈ। ਤੇ ਆਹ ਵਾਲੀ ਲੈ ਲਾ, ਆਹ ਵਾਲੀ ਲੈ ਲਾ, ਆਹ ਵਾਲੀ ਖਾ ਲਾ। ਆ ਲੈ। ਚਾਹ ਪੀਣੀ?
ਚਾਹ ਦਾ ਈ ਆ ਸ਼ੌਕੀਨ। ਚਾਹ ਈ ਇਕੱਲੀ ਦੇਈ ਚੱਲੋ ਬਸ।
ਹੈ ਚਾਹ, ਇਹ ਪਤਾ ਕੀ ਕਰਦਾ ਇਹ? ਇਹਨੂੰ ਇੱਥੋਂ ਚਟਨੀ ਨੂੰ ਖਾ ਕੇ, ਹੈਲੋ, ਦੇਖ।
ਹਾਂ।
ਇਹ ਖਾ ਕੇ।
ਕੌੜੀ ਆ।
ਚਾਹ ਫੇਰ ਕਰ, ਫੇਰ ਕਰ।
ਆ ਫੜ।
ਵੀ ਕਰੂਗਾ, ਪਹਿਲਾਂ ਤੂੰ ਕਰ, ਪਹਿਲਾਂ ਤੂੰ ਕਰ। ਓਕੇ ਨਾ।
ਅਗਲੇ ਨੇ ਚਾਹ ਪੀਣੀ, ਫੜ
ਚਾਹ ਪੀ ਲੈ, ਚਾਹ ਪੀ ਲੈ, ਚਾਹ ਪੀ ਲੈ, ਚਾਹ ਪਿੱਛੋਂ ਪੈ ਗਿਆ।
ਯਾਰ ਡੈਡੀ ਦਾ ਬਰਥਡੇ ਆ, ਵਿਸ਼ ਕਰੋ। ਹਾਥੀ ਤੇ ਹੈਗਾ ਕਹਿੰਦਾ।
ਹਾਥੀ ਲਬੇੜ ਲੈਣਾ।
ਆ ਲੈ ਹਾਥੀ ਫੜ।
ਨੋ ਸ਼ੈਲੀ।
ਵਿਸ਼ ਕਰ ਡੈਡੀ ਨੂੰ।
ਲਬੇੜ ਲਿਆ ਈ ਓ ਕੰਜਰਾ।
ਓ ਨੋ, ਚੱਲ ਰਹਿਣ ਦੇ, ਪਹਿਲਾਂ ਖਾ ਲਾ ਨਾ ਗੁੱਗੂ। ਕਰਦੀ ਸਾਫ਼। ਕਹਿ ਡੈਡੀ ਨੂੰ, ਕਹਿ ਹੈਪੀ।
ਹੈਪੀ ਕਹਿ ਦੇ।
ਕਹਿ ਹੈਪੀ। ਓ ਨੋ।
ਜਿਹੜੀਆਂ ਦੋ ਹੈਗੀਆਂ।
ਸਵੇਰ ਦਾ ਟਾਈਮ ਹੋ ਗਿਆ, ਹਿਆਨ ਖਾਂਦਾ ਪਿਆ ਸ਼ਕਰਕੰਦੀ ਨਾਲ ਚਾਹ ਪੀਂਦਾ ਪਿਆ, ਹਨਾ ਹਿਆਨ? ਯਮ।
ਯਮ, ਚਟਨੀ ਚੱਟੀ ਜਾਂਦਾ ਈ ਉਹ ਸਭ।
ਯਮ ਆ ਕਹਿੰਦਾ ਯਮ। ਪਨੀਰ ਪਕੌੜੇ ਖਾਣ ਲੱਗੇ ਆ। ਖਾ ਲੋ। ਬਹੁਤ ਜ਼ਿਆਦਾ ਗਰਮੀ ਅੱਜ, ਇੱਕ ਵੀ ਪੱਤਾ ਨਹੀਂ ਹਨਾ ਹਿਲਦਾ। ਆਹ ਹਾਲ ਆ ਮੌਸਮ ਦਾ। ਲੂਆ ਹੀ ਲੱਗਾ ਪਿਆ ਵਾ ਤੇ। ਹਾਂ, ਲੂਆ ਹੀ ਲੱਗਾ ਪਿਆ ਆ। ਓਹੋ, ਸਵਾਦ ਆ ਪਕੌੜੇ। ਯਮ ਆ।
ਤੰਗ ਕਰਦਾ।
ਕਹਿੰਦਾ ਬੱਬੂ ਹੀ ਬੜਾ ਤੰਗ ਕਰਦਾ। ਹਾਂ। ਓਏ ਮੰਮਾ ਦੇ ਆ ਗਿਆ ਇੱਥੇ ਮਾਰ ਦੇ। ਜਦੋਂ ਤੁਸੀਂ ਆਉਂਦੇ ਇੰਨਾ ਚਾਅ ਚੜ੍ਹਦਾ, ਡੈਡੀ ਆ ਗਿਆ। ਹਾਂ, ਕੀ ਕਰਦਾ ਸੀ ਟਿੱਟੂ?
ਯਮੀ।
ਕਿਸ਼ੀ ਕਰਦੇ? ਕਿਸ਼ੀ ਕਰਦੇ? ਖਾਬੀ। ਕਹਿੰਦਾ ਮੇਰੇ ਕਰੋ ਕਿਸ਼ੀ। ਡੈਡੀ ਨੂੰ ਵਿਸ਼ ਕਰ, ਅੱਗੇ ਵੀ ਨਹੀਂ ਕੀਤਾ ਡੈਡੀ ਨੂੰ ਵਿਸ਼। ਡੈਡੀ ਨੂੰ ਕਹਿ ਹੈਪੀ ਬਰਥਡੇ। ਕਹਿ ਡੈਡੀ ਨੂੰ, ਕਹਿ ਹੈਪੀ ਬਰਥਡੇ। ਆਹ ਕੀ ਕਰਦਾ ਵਾ? ਆਹ ਕੀ ਕਰਨ ਡਿਆ? ਇੱਧਰ ਦੇਖਿਓ। ਹਾਂਜੀ, ਤੇ ਅੱਜ ਆਪਾਂ ਇੱਥੇ ਕਰਦੇ ਵੀਡੀਓ the and. Okay ਕਰਨਾ, ਇੰਨਾ ਲਾ ਕੇ ਤੇ ਫੇਰ ਬਣਾ ਵੀਡੀਓ। ਓਕੇ, ਇੰਨਾ ਬਣਾ ਲਾ ਲੈਂਦੇ ਆਪਾਂ। ਇਹ ਲੈ, ਠੀਕ ਆ, ਉੱਥੇ ਵੀ ਰੱਖੋ ਇਹ ਹਾਲ। ਇਹ ਇੱਥੇ ਰੱਖਤਾ ਲੈ, ਠੀਕ ਆ ਹੁਣ। ਚਲੋ, ਇਹ ਕਿਹੜਾ ਟਿਕਦਾ ਸਹੀ ਪੁੱਤ, ਸੈੱਟ ਕਰਨ ਵਾਲਾ ਏ।
ਹੁਣ ਅੱਜ ਆਪਾਂ ਬਣਾਇਆ ਸੀ ਬ੍ਰੈਡ ਪਕੌੜਾ ਤੇ ਫਿਰ ਮਿਲਾਂਗੇ ਆਪਾਂ ਨਵੀਂ ਵੀਡੀਓ ਦੇ ਨਾਲ, ਨਵੀਂ ਰੈਸਪੀ ਦੇ ਨਾਲ। ਬਾਏ ਬਾਏ, ਸਾਰੇ ਬਾਏ ਕਰ ਦੋ।
ਬਾਏ ਬਾਏ ਹਨੀ, ਬਾਏ ਕਰ ਦੇ।
ਬਾਏ, ਉਧਰ ਵਿੱਚ ਵੇਖ ਕੇ ਬਾਏ। ਤੂੰ
No.
ਆ ਗਈ, ਇੱਥੇ ਹੋ ਕੇ ਕਰਨਾ ਹਾਏ।
Two.
ਸੰਗ ਆ ਗਈ। ਚਲੋ ਬਾਏ।
Bye. No, go. How?
ਚੱਲ ਪੁੱਤੂ, ਲਾ ਦੇ ਟ੍ਰਾਈਪੋਡ, ਵਾਸ਼ ਕਰੀਏ, ਬਾਏ ਕਰ ਦੇ।
Bye.
ਦੂਰ ਹੋ ਕੇ ਕਰਨਾ, ਨੇੜੇ ਤੇ ਦਿਖਦਾ ਨਹੀਂ ਤੂੰ। ਚਲੋ ਭਾਂਡਾ ਠੀਕਰ ਚੱਕੋ ਤੇ ਚੱਲੀਏ ਅੰਦਰ। ਖਾ ਲਿਆ ਪੁੱਤ, ਆਇਆ ਚੱਲੀਏ।